ਤੇ ਸਾਡਾ ਧਰਮ ਖੁੱਟ ਪਕੜ ਜਿਹੜਾ ਬਿਲਕੁਲ ਸਾਹਮਣੇ ਹੈ ਉਹਨੂੰ ਚੋਖੀ ਉਹਨੂੰ ਮਾਰੀ ਜਾ ਸਕਦਾ ਪਰ ਇਹ ਪ੍ਰਿਲੰਗ ਨੇ ਦੇ ਕੱਪੜੇ ਵੀ ਲੱਗੇ ਬਿਠੇ ਕੰਮ ਆਉਂਦੇ ਹੀ ਤੇ ਦੇਖੋ ਜਿਹੜਾ ਹਲਾਸ਼ ਹੋ ਬਣ ਬੜੇ ਨੇ ਤੇ ਇਹ ਪਾਕਿਸਤਾਨ ਨੂੰ ਤੇ ਇੱਕ ਵਾਰ ਸਭ ਕੁਝ ਸਿਖਾਉਣੇ ਪਏ। ਬਿਸ਼ੱਕ ਜਦੋਂ ਵੀ ਕੋਈ ਹੁੰਦੀ ਹੈ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ ਤੇ ਸਭ ਤੋਂ ਵੱਧ ਜੇ ਕੋਈ ਪਾਕਿਸਤਾਨ ਦਾ ਮੁਕਾਬਲਾ ਕਰਦੇ ਤੋ ਵੀ ਪੰਜਾਬੀ ਕਰਦਾ। ਆਪੋ ਹੀ ਦੇਖਿਆ ਠੀਕ ਮਨ ਤੇ ਇਹ ਤੇ ਹੁੰਦਾ ਕਿ ਬੱਚੇ ਲੈ ਕੇ ਇੱਧਰ ਜਾਵਾਂਗੇ ਪਰ ਇਹ ਵੀ ਨਾਲ ਮੰਨਦੇ ਵਿੱਚ ਇਹ ਆ ਕਿ ਅਸੀਂ ਆਪਣੇ ਦੇਸ਼ ਦੀ ਜਿਹੜੀ ਤੇ ਫੌਜ ਆ ਉਹਦੇ ਨਾਲ ਖੜੀ ਹਾਂ ਔਰ ਹਮੇਸ਼ਾ ਹੀ ਮੇਰੇ ਕਣਕਾ ਤੁਸੀਂ ਗੱਲਾਂ ਇਹਨਾਂ ਦੀ ਸੁਣੀ ਆ ਕਦੇ ਜੀ ਅਸੀਂ ਲਾਸਟ ਡੇ ਪੇਨਟ ਤਿੰਨ ਤੇ ਚਾਰ ਦੀ ਰਾਤ ਨੂੰ ਜਦੋਂ ਹਮਲਾ ਹੋਇਆ ਤੇ ਉਦੋਂ ਹੀ ਇਹ ਨਿਕਲੇ ਸੀ ਤੇ ਅੱਜ ਵੀ ਇਹਨਾਂ ਦਾ ਇਹੀ ਹੈ ਕਿ ਅਸੀਂ ਇੱਥੇ ਡਟ ਕੇ ਰਾਂਗੇ ਔਰ ਆਪਣੇ ਦੇਸ਼ ਦੀ ਜਿਹੜੀ ਇੱਜ਼ਤ ਅਤੇ ਫਰਕਾ ਦੀ ਲੜਾਈ ਲੜਾਂਗੇ ਮੈਂ ਇਹਨਾਂ ਨੂੰ ਅਪੀਲ ਕਰ ਰਿਹਾ ਕਿ ਸਰਕਾਰਾਂ ਹਮੇਸ਼ਾ ਹੀ ਆਪਣੀ ਜਨਤਾ ਦੇ ਨਾਲ ਹੋਵੇ। ਔਰ ਇਹ ਜ਼ਰੂਰ ਮੰਨ ਚ ਹੁੰਦਾ ਕਿ ਇੱਕ ਸਾਡਾ ਲੀਡਰ ਸਾਡਾ ਨੁਮਾਇੰਦਾ ਸਾਡੇ ਕੋਲ ਜ਼ੂਰ ਆਵੇ। ਇਹ ਜ਼ਰੂਰ ਮੰਨ ਚ ਹੁੰਦੀ ਹੈ। ਅਦਰਵਾਈਜ਼ ਇਹਨਾਂ ਦੇ ਮਨ ਚ ਇਹ ਰਹਿੰਦਾ ਹੋਣਾ ਜਿਵੇਂ ਤੁਸੀਂ ਦੇਖਿਆ ਕਿ ਇਹਨਾਂ ਨੇ ਕਿਹਾ ਕਿ ਵੱਡੇ ਰੰਧਾਵਾ ਸਾਹਿਬ ਜੀ ਨੂੰ 71 ਜੀ ਕਹਿੰਦੇ ਕਦੇ ਦੋ ਦੋ ਮਰਲੇ ਵਾਲਿਆਂ ਨੂੰ ਉਹ ਮੁਕਾਬਲਾ ਦੋਆਇਆ ਸੀ ਤੇ ਇਹ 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 ਤੇ ਕਿ ਇਹੇ ਕਿ ਅਸੀਂ ਸਾਰੀ ਜਿਹੜੀ ਇਹ ਪਾਕਿਸਤਾਨ ਜੋ ਕਰ ਰਿਹਾ ਉਹਦਾ ਮੁਕਾਬਲਾ ਕਰ ਲਈ ਸਾਨੂੰ ਸਾਰੇ ਨੂੰ ਇਕੱਠੇ ਹੋ ਕੇ ਆਪਣੀ ਫੌਜ ਦਾ ਆਪਣੇ ਜਵਾਨਾਂ ਦਾ ਆਪਣੀ ਗਵਰਨਮੈਂਟ ਦਾ ਔਰ ਹਿੰਦੁਸਤਾਨ ਦੀ ਗਵਰਨਮੈਂਟ ਜਿਹੜੇ ਮੋਦੀ ਸਾਹਿਬ ਜਾਂ ਰਾਜਨਾਥ ਜੀ ਉਹਨਾਂ ਸਾਰਿਆਂ ਦਾ ਅਸੀਂ ਡਟ ਕੇ ਸਾਥ ਦੇਵਾਂਗੇ ਔਰ ਪਾਕਿਸਤਾਨ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਜਾਏਗਾ ਦਸੋ 965 977 ਦੀ ਜਿਹੜੀ ਲੜਾਈ ਸੀ ਉਹ ਬકરી ਮੇਰੀ ਜਿਹੜੀ ਹੁੰਦੇ ਆ ਟੈਕਨੋਲੋਜੀ ਜਿਹੜੀ ਇੰਨੀ ਐਡਵਾਂਸ ਆ ਉਹਦੇ ਬਚਾਵਾ ਹੋਰ ਕਿਰਤ ਲੜਾਈ ਕੋਈ ਵੀ ਡਿਫਰੈਂਟ ਨਹੀਂ ਹੁੰਦੀ ਤੇ ਨਾ ਹੀ ਇਹ ਸਮਝਣਾ ਚਾਹੀਦਾ ਕਿ ਹੂੰਦੋ ਸੀ ਉਦੋਂ ਦੀ ਲੜਾਈ ਉਸ ਜ਼ਮਾਨੇ ਦੇ ਹਿਸਾਬ ਨਾਲ ਬੜੀ ਸਖਤ ਲੜਾਈ ਸੀ ਅੱਜ ਜਿਹੜੀ ਆ ਅੱਜ ਉਸੇ ਤਰ੍ਹਾਂ ਜੇ ਉਸ ਵੇਲੇ 65 ਵਾਲੇ ਚ 77 ਤੇ ਸਾਡੇ ਕੋਲ ਬਹੁਤ ਜ਼ਿਆਦਾ ਅਸਲਾ ਸੀ ਪਾਕਿਸਤਾਨ ਦੇ ਪਾਸੇ ਏਰੀਆ ਕਬਜ਼ੇ ਕਰਕੇ ਸੀ ਕਕਰਗੜ ਵਾਲੀ ਸਾਈਡ ਤੋਂ ਆਪਾਂ ਛਕੜਗੜ ਪਹੁੰਚ ਗਏ ਸੀ ਲਾਹੌਰ ਤੱਕ ਪਹੁੰਚ ਗਏ ਸੀ ਤੇ ਉਸੇ ਹਿਸਾਬ ਨਾਲ ਜਿਹੜੀ ਹੁਣ ਦੀ ਲੜਾਈ ਆ ਹੁਣ ਇੰਡੀਆ ਪਾਕਿਸਤਾਨ ਨਾਲ ਕਈ ਕਈ ਬਿਹਤਰ ਜਿਹੜੇ ਐਡਵਾਂਸ ਟੈਕਨੋਲੋਜੀ ਸਾਡੇ ਕੋਲ ਆ ਤੇ ਕਰਕੇ ਲੜਾਈ ਤੇ ਲੜਾਈ ਹੁੰਦੀ ਆ ਪਰ ਇਹ ਸਾਨੂੰ ਹੈਗੀ ਇੱਕ ਕੰਫੀਡੈਂਸ ਹੈ ਕਿ ਅਸੀਂ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਵਾਂਗੇ ਹੁਣ ਤੱਕ ਜੀ ਤੁਹਾਨੂੰ ਰਿਪੋਰਟ ਹੈ ਕਿੰਨੇ ਹਾਲਾਤ ਰਹੇ ਨੇ ਬਾਦਰ ਦੇ ਵੇਖੋ ਬਾਰਡਰ ਦੇ ਉੱਤੇ ਤੁਸੀਂ ਵੀ ਦੇਖਦੇ ਹੋ ਕਿ ਅਜੇ ਉਹ ਜਿਹੜੀ ਡਿਪਲॉयਮੈਂਟ ਜਿਹੜੀ ਹੁੰਦੀ ਆ ਉਹ ਹੈ ਨਹੀਂ ਪਰ ਬਿਜ ਬਿਜੜੀ ਸੈਕੰਡ ਡਿਫੈਂਸ ਲਾਈਨ ਹੁੰਦੀ ਹੈ ਉੱਥੇ ਪੂਰੀਆ ਫੌਜਾਂ ਤਿਆਰ ਰਹਿੰਦੀਆਂ ਨੇ ਪਰ ਮੇਰੇ ਖਾਲ ਗਵਧਨ 1 ਘੰਟੇ ਜਿਹੜੀਆਂ ਸਾਢੇ 3:00 ਸਾੜੀ ਬਾਰਡਰ ਤੇ ਪਹੁੰਚ ਜਾਂਦੀ ਹੁੰਦੀ ਹੈ ਕਿਉਂਕਿ ਮੈਂ ਤਾਂ ਇੱਕ ਟੇਨਾਂ ਨੂੰ ਵੀ 71 ਦੀ ਵੇਚੀ ਹੈ ਵੀ ਦੱਸ ਰਹੇ ਸੀ ਕਿ ਜਦੋਂ ਸ਼ਾਮ ਨੂੰ ਉਦੋਂ 2-3 ਘੰਟੇ ਪੇ ਲਾਣ ਕੇ ਫੌਜ ਨੇ ਮੋਰਚੇ ਮਲਲੇ ਸੀ ਔਰ ਪਾਕਿਸਤਾਨ ਨੂੰ ਚਾਲੇ ਪਾ ਦਿੱਤੇ ਸੀ ਉਹਨਾਂ ਨੂੰ ਜਿੱਤ ਕੇ ਕੇ ਅਸੀਂ ਵਾਪਸ ਆ ਗਏ ਰਬੰਦ ਕਿੱਦਾਂ ਦੇਣੇ ਜੇ ਤੁਸੀਂ ਕਹਿੰਦੇ ਜਿਹੜੇ ਜ਼ੀਰੋ ਲਾਈਨ ਤੇ ਪਿੰਡ ਵਸੇ ਨੇ ਜਿਹੋ ਉਹਨਾਂ ਨੂੰ ਪਿੱਛੇ ਹਟ ਕੇ ਹੋਣਾ ਪੈਂਦਾ ਉਹਨਾਂ ਵੱਲ ਤੋਂ ਕੋਈ ਪਰਬੰਦ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਕਿ ਪੰਜਾਬੀ ਕਦੀ ਵੀ ਕਿਸੇ ਦੇ ਵੇਟ ਨਹੀਂ ਕਰਦੇ ਤੇ ਨਾ ਹੀ ਕਿਸੇ ਦੇ ਰੈਮੋ ਕਰਮਤੇ ਰਹਿੰਦੇ ਨੇ ਆ ਤੁਹਾਡੇ ਸਾਹਮਣੇ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਕਿ ਕਿੰਨੀਆਂ ਕਾਰਾਂ ਨੇ ਕਹਿੰਦੇ तकरीबन ਸਾਰੇ ਘਰਾਂ 'ਚ ਕਾਰਾਂ ਨੇ ਸਾਰਿਆਂ ਘਰਾਂ 'ਚ ਟਰੈਕਟਰ ਨੇ ਸਾਰਿਆਂ ਘਰਾਂ 'ਚ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲ ਨੇ ਤੋ ਇਸ ਕਰਕੇ ਉਹਨਾਂ ਨੂੰ ਸਾਨੂੰ ਕਿਸੇ ਲਈ ਸਰਕਾਰ ਆਣ ਕੇ ਕੱਢੇਗੀ ਅਸੀਂ ਤਾਂ ਇੱਥੇ ਸਰਕਾਰ ਨੂੰ ਮਦਦ ਦੇਣ ਨੂੰ ਬੈਠੇ ਹਾਂ ਜਿੰਨਾਂ ਕੋਈ ਨਹੀਂ ਹੈਗੇ ਮੈਂ ਉਹਨਾਂ ਦੀ ਗੱਲ ਕੀਤੀ ਉਹ ਉਹ ਪਿੰਡ ਵਾਲੇ ਯਾਰ ਮੇਰੀ ਗੱਲ ਸੁਣ ਪੰਜਾਬੀਆਂ ਦਾ ਦੇਦੇਲੀ ਬੜਾ ਵੱਡਾ ਹੁੰਦਾ